ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸੁਖਮਨੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਅੰਦਰ ਫਰਮਾਨ ਕਰਦੇ ਹਨ, ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਹੇ ਭਾਈ, ਜੇਕਰ ਮਨੁੱਖ ਪਾਸ ਬਹੁਤੀਆਂ ਸਿਆਣਪਾਂ ਤੇ ਚਤੁਰਾਈਆਂ ਵੀ ਹੋਣ, ਪਰ ਇਹਨਾਂ ਸਿਆਣਪਾਂ ਤੇ ਚਤੁਰਾਈਆਂ ਦੇ ਨਾਲ ਕਦੇ ਵੀ ਜਮਾਂ ਦਾ ਡਰ ਦੂਰ ਨਹੀਂ ਹੁੰਦਾ। ਅਨਿਕ ਜਤਨ ਕਰ ਤ੍ਰਿਸ਼ਨ ਨਾ ਧਰਾਪੈ। ਤ੍ਰਿਸ਼ਨਾ ਦੀ ਅੱਗ, ਮਾਇਆ ਦੇ ਪਦਾਰਥਾਂ ਨੂੰ ਪਾਉਣ ਦੀ ਅੱਗ ਵੀ ਅਨੇਕਾਂ ਯਤਨਾਂ ਦੇ ਨਾਲ ਸ਼ਾਂਤ ਨਹੀਂ ਹੁੰਦੀ। ਪੇਖ ਅਨੇਕ ਅਗਨ ਨਹੀਂ ਬੁਝੈ। ਕੋਈ ਮਨੁੱਖ ਭਾਵੇਂ ਅਨੇਕਾਂ ਭੇਖ ਧਾਰਨ ਕਰ ਲਵੇ, ਪਰ ਫਿਰ ਵੀ ਉਸ ਦੀ ਜੋ ਤ੍ਰਿਸ਼ਨਾ ਦੀ ਅੱਗ ਹੈ, ਉਹ ਕਦੇ ਵੀ ਰੱਜਦੀ ਨਹੀਂ। ਕੋਟ ਉਪਾਵ ਦਰਗਹਿ ਨਹੀਂ ਸਿਝੈ। ਕਰੋੜਾਂ ਹੀ ਯਤਨਾਂ ਕਰਨ ਦੇ ਨਾਲ ਵੀ ਜੀਵ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ। ਛੂਟਸ ਨਾਹੀ ਊਭ ਪਿਆਲ। ਜੇਕਰ ਕੋਈ ਮਨੁੱਖ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲਵੇ ਤੇ ਭਾਵੇਂ ਆਕਾਸ਼ ਵਿੱਚ ਉੱਡ ਜਾਵੇ, ਭਾਵੇਂ ਪਾਤਾਲ ਵਿੱਚ ਚਲਾ ਜਾਵੇ, ਮੋਹਿ ਵਿਆਪੈ ਮਾਇਆ ਜਾਲ। ਇੰਨੀਆਂ ਸ਼ਕਤੀਆਂ ਪ੍ਰਾਪਤ ਕਰ ਲੈਣ ਦੇ ਨਾਲ ਵੀ ਮਾਇਆ ਦੇ ਮੋਹ ਜਾਲ ਤੋਂ ਇਸ ਜੀਵ ਦਾ ਛੁਟਕਾਰਾ ਨਹੀਂ ਹੁੰਦਾ। ਅਵਰ ਕਰਤੂਤ ਸਗਲੀ ਜਮ ਡਾਨੈ। ਹੇ ਭਾਈ, ਨਾਮ ਤੋਂ ਬਿਨਾਂ ਜਿੰਨੇ ਵੀ ਮਨੁੱਖ ਕਰਮ ਕਰਤੂਤਾਂ ਕਰਦਾ ਏ, ਜਮਦੂਤ ਉਸ ਨੂੰ ਫਿਰ ਸਜ਼ਾ ਦਿੰਦੇ ਹਨ। ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਪਰਮਾਤਮਾ ਦੇ ਭਜਨ ਤੋਂ ਬਿਨਾਂ ਕੀਤੇ ਹੋਰ ਕਰਮਾਂ ਨੂੰ ਕਦੇ ਵੀ ਜਮ ਤਿਲ ਜਿੰਨੀ ਵੀ ਮਾਨਤਾ ਨਹੀਂ ਦਿੰਦੇ। ਹਰ ਕਾ ਨਾਮ ਜਪਤ ਦੁਖ ਜਾਏ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਹ ਨਿਰਣਾ ਕਰਦੇ ਹਨ ਕਿ ਹੇ ਜੀਵ, ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਨਾਨਕ ਬੋਲੇ ਸਹਿਜ ਸੁਭਾਏ। ਇਸ ਲਈ ਸੁੱਤੇ ਸਿੱਧ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਕੰਮਕਾਰ ਕਰਦਿਆਂ ਪਰਮਾਤਮਾ ਦਾ ਨਾਮ ਜਪਿਆ ਕਰੀਏ।